ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਦਾ ਨਿਸ਼ਾਨ ਹੈ ਝਾੜੂ, ਤੇ ਝਾੜੂ ਇਹਨਾਂ ਦੇ ਵੀ ਹਮੇਸ਼ਾ ਹੱਥ 'ਚ ਹੀ ਰਹਿੰਦਾ ਹੈ। ਤਾਂ ਉਹੀ ਕਹਿੰਦੇ ਵੀ ਜਦੋਂ ਝਾੜੂ ਦੇ ਸਾਰੇ ਸਾਥੀ ਮਿਲ ਜਾਣ ਤਾਂ ਇੱਕ ਵੱਡਾ ਇਨਕਲਾਬ ਇਕੱਠਾ ਹੋ ਜਾਂਦਾ ਹੈ।
ਠੀਕ ਹੈ, ਜੋ ਕਹਾਵਤ ਆ ਵੀ छोड़ो कल की बातें, कल की बात पुरानी, नए दौर में लिखेंगे हम मिलकर नई कहानी। ਠੀਕ ਹੈ, ਨਵੀਂ ਕਹਾਣੀ ਜਿਹੜੀ ਹੈ ਆਮ ਆਦਮੀ ਪਾਰਟੀ ਕੀ ਸ਼ੁਰੂਆਤ ਕਰਤੀ।
ਐਮਐਲਏ ਨੀਨਾ ਮਿੱਤਲ ਜਿੰਦਾਬਾਦ।
ਸਾਡੇ ਸਾਥੀ ਹੰਸਰਾਜ ਜੀ ਆਪਣੀ ਵੱਡੀ ਟੀਮ ਨਾਲ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਦਾ ਪਾਰਟੀ 'ਚ ਸਵਾਗਤ ਕਰਦੇ ਹਾਂ।
ਜੇ ਬੰਦੇ ਨੂੰ ਦਸ ਲੱਖ ਦਾ ਬੀਮਾ ਮਿਲ ਜੇ ਫ੍ਰੀ ਚ, ਗਰੀਬ ਬੰਦੇ ਨੂੰ ਤਾਂ ਹੋਰ ਕਿਆ ਚਾਹੀਦਾ।
Punjab ਸਰਕਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜੋ ਰਾਜਪੁਰੇ ਵਿੱਚ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਜਾਂ ਸਰਕਾਰ ਕੰਮ ਕਰ ਰਹੀ ਹੈ, ਉਹਨਾਂ ਕੰਮਾਂ ਨੂੰ ਦੇਖ ਕੇ ਅੱਜ ਹੰਸਰਾਜ ਜੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਆਪਣੇ ਸੈਂਕੜਾ ਸਾਥੀਆਂ ਨਾਲ। ਤਾਂ ਅੱਜ ਮੈਂ ਇਹੀ ਕਹੂੰਗੀ ਕਿ ਅੱਜ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਤੇ ਹੋਰ ਮਜ਼ਬੂਤੀ ਨਾਲ ਅਸੀਂ RAJPURA ਸ਼ਹਿਰ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ।
ਅਸੀਂ ਆਪਣੇ ਦਿਲ ਤੋਂ ਆਪਣੀ ਜੁਆਇਨਿੰਗ ਕਰਨ ਆਏ ਹਾਂ ਵੀ ਅਸੀਂ ਇਹਨਾਂ ਦੇ ਕੰਮ ਨੂੰ ਦੇਖਦੇ ਹੋਏ, ਮੁੱਖ ਕੰਮ ਨੂੰ ਦੇਖਦੇ ਹੋਏ ਇਹਨਾਂ ਨਾਲ ਖੜੇ ਹਾਂ ਵੀ ਅਸੀਂ ਸਰਕਾਰਾਂ ਦੇਖੀਆਂ, ਪਰ ਜੋ ਇਹਨਾਂ ਨੇ ਗੱਲ ਕਰੀ ਆ, ਕਹੀ ਆ ਸ਼ਹਿਰ ਰਾਜਪੁਰੇ ਵਾਸਤੇ, ਉਹ ਕੰਮ ਹੋਇਆ।
ਕਹਿੰਦੇ ਜਦੋਂ ਤਾਰ ਨਾਲ ਤਾਰ ਮਿਲਾਓ ਤਾਂ ਅੱਗੇ ਵੱਡਾ ਬਣਦਾ ਜਾਂਦਾ ਹੈ, ਤੇ ਅਸੀਂ ਤਾਂ ਇੰਨੇ ਸਾਥੀ ਅੱਜ ਨਾਲ ਜੁੜੇ ਹੈ ਤਾਂ ਹਰ ਚੀਜ਼ 'ਚ ਹੀ ਬਲ ਮਿਲਦਾ ਹੈ। ਕਹਿੰਦੇ ਏਕਤਾ 'ਚ ਬਲ ਹੈ। ਅੱਜ ਇੱਕ ਮੁੱਠੀ ਹੋਰ ਮਜ਼ਬੂਤ ਹੋਈ ਹੈ ਤਾਂ ਅੱਜ ਸਾਡਾ ਝਾੜੂ ਹੋਰ ਮਜ਼ਬੂਤ ਹੋਇਆ ਹੈ। ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਾਥੀ ਹੰਸਰਾਜ ਜੀ ਆਪਣੀ ਵੱਡੀ ਟੀਮ ਨਾਲ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਮੁਬਾਰਕਾਂ ਦਿੰਦੀ ਹਾਂ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਦਾ ਪਾਰਟੀ 'ਚ ਸਵਾਗਤ ਕਰਦੇ ਹਾਂ, ਕਿਉਂਕਿ ਜਦੋਂ ਪਰਿਵਾਰ ਵੱਧਦਾ ਹੈ, ਪਰਿਵਾਰ 'ਚ ਖੁਸ਼ੀ ਦੀ ਲਹਿਰ ਆਉਂਦੀ ਹੈ। ਅੱਜ ਉਹੀ ਖੁਸ਼ੀਆਂ ਨੇ ਪਰਿਵਾਰ 'ਚ। ਹੰਸਰਾਜ ਜੀ ਬਾਰੇ ਮੈਂ ਦੱਸਾਂ, ਹੰਸਰਾਜ ਜੀ ਹਮੇਸ਼ਾ ਆਪਦੇ ਸਮਾਜ ਦੀ ਲੜਾਈ ਲੜਦੇ ਰਹੇ ਨੇ, ਇੱਕ ਸਮਾਜ ਦੀ ਤਾਕਤ ਨੇ। ਆਮ ਆਦਮੀ ਪਾਰਟੀ ਦਾ ਨਿਸ਼ਾਨ ਹੈ ਝਾੜੂ, ਤੇ ਝਾੜੂ ਇਹਨਾਂ ਦੇ ਵੀ ਹਮੇਸ਼ਾ ਹੱਥ 'ਚ ਹੀ ਰਹਿੰਦਾ ਹੈ। ਤਾਂ ਉਹੀ ਕਹਿੰਦੇ ਵੀ ਜਦੋਂ ਝਾੜੂ ਦੇ ਸਾਰੇ ਸਾਥੀ ਮਿਲ ਜਾਣ ਤਾਂ ਇੱਕ ਵੱਡਾ ਇਨਕਲਾਬ ਇਕੱਠਾ ਹੋ ਜਾਂਦਾ ਹੈ। ਰਾਜਪੁਰੇ 'ਚ ਜੇ ਜੋ ਵੀ ਕੋਈ ਕਮੀਆਂ ਰਹੀਆਂ, ਅਸੀਂ ਝਾੜੂ ਨਾਲ ਹੁਣ ਹੋਰ ਮਿਲ ਕੇ ਅਸੀਂ ਉਹ ਵੀ ਸਾਰੀ ਸਫਾਈ ਕਰਾਂਗੇ।
ਹੰਸਰਾਜ ਜੀ ਨੇ ਜਿਵੇਂ ਸਾਰੇ ਬਨਵਾੜੀ ਦੇ ਸਾਥੀ ਸਾਡੇ ਕੋਲੇ ਆਉਂਦੇ ਸੀਗੇ, ਬਨਵਾੜੀ ਦੀਆਂ ਕੁਝ ਜ਼ਰੂਰਤਾਂ, ਛੋਟੀਆਂ-ਛੋਟੀਆਂ ਜ਼ਰੂਰਤਾਂ ਜਿਹੜੀਆਂ ਪਹਿਲਾਂ ਇਹਨਾਂ ਵੱਲ ਕੋਈ ਵੀ ਨਹੀਂ ਝਾਕਿਆ, ਜਿਵੇਂ ਇੱਕ ਦੋ ਜਗ੍ਹਾ ਤੇ ਪਾਈਪਲਾਈਨ ਦੀ ਪ੍ਰੋਬਲਮ ਆ ਰਹੀ ਹੈ। ਔਰ ਇੱਕ ਅਸੀਂ ਜੋ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਬਨਵਾੜੀ ਵਿੱਚ ਇੱਕ ਵੱਡਾ ਕਮਿਊਨਿਟੀ ਸੈਂਟਰ, ਕਮਿਊਨਿਟੀ ਹਾਲ ਬਣਾ ਕੇ ਦੇਣਾ, ਉਹ ਮਤਾ ਪਾਸ ਹੋ ਕੇ ਉੱਪਰ ਗਿਆ ਹੋਇਆ, ਬਹੁਤ ਜਲਦੀ ਉਸ ਦਾ ਵੀ ਕੰਮ ਸ਼ੁਰੂ ਹੋ ਜਾਊਗਾ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਜੋ ਕੰਮ ਕਰ ਰਹੀ ਹੈ, ਜੋ ਰਾਜਪੁਰੇ ਵਿੱਚ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਜਾਂ ਸਰਕਾਰ ਕੰਮ ਕਰ ਰਹੀ ਹੈ, ਉਹਨਾਂ ਕੰਮਾਂ ਨੂੰ ਦੇਖ ਕੇ ਅੱਜ ਹੰਸਰਾਜ ਜੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਆਪਣੇ ਸੈਂਕੜਾ ਸਾਥੀਆਂ ਨਾਲ। ਤਾਂ ਅੱਜ ਮੈਂ ਇਹੀ ਕਹੂੰਗੀ ਕਿ ਅੱਜ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਤੇ ਹੋਰ ਮਜ਼ਬੂਤੀ ਨਾਲ ਅਸੀਂ RAJPURA ਸ਼ਹਿਰ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ।
ਮੈਡਮ, ਕੀ ਕਹਿਣਾ ਚਾਹੋਗੇ, ਅੱਜ ਹੰਸਰਾਜ ਜੀ ਇੰਨੀ ਗਿਣਤੀ ਦੇ ਵਿੱਚ ਤਾਦਾਦ ਵਿੱਚ ਸ਼ਾਮਿਲ ਕਰਵਾਇਆ ਤੇ ਆਉਣ ਵਾਲੇ ਐਮਪੀ ਇਲੈਕਸ਼ਨ ਵੀ ਉਸ ਕਿੰਨਾ ਕੁ ਬਲ ਮਿਲੇਗਾ?
ਬਿਲਕੁਲ ਜੀ, ਦੇਖੋ ਕਹਿੰਦੇ ਜਦੋਂ ਤਾਰ ਨਾਲ ਤਾਰ ਮਿਲਾਓ ਤਾਂ ਅੱਗੇ ਵੱਡਾ ਬਣਦਾ ਜਾਂਦਾ, ਤੇ ਅਸੀਂ ਤਾਂ ਇੰਨੇ ਸਾਥੀ ਅੱਜ ਨਾਲ ਜੁੜੇ ਹੈ ਤਾਂ ਹਰ ਚੀਜ਼ 'ਚ ਹੀ ਬਲ ਮਿਲਦਾ। ਕਹਿੰਦੇ ਏਕਤਾ 'ਚ ਬਲ ਹੈ। ਅੱਜ ਇੱਕ ਮੁੱਠੀ ਹੋਰ ਮਜ਼ਬੂਤ ਹੋਈ ਹੈ, ਤਾਂ ਅੱਜ ਸਾਡਾ ਝਾੜੂ ਹੋਰ ਮਜ਼ਬੂਤ ਹੋਇਆ, ਤਾਂ ਇੱਥੇ ਬਹੁਤ ਵੱਡਾ ਅੱਛਾ ਰਿਸਪਾਂਸ ਮਿਲੂਗਾ, ਅੱਛਾ ਬਲ ਮਿਲੂਗਾ। ਬਾਕੀ ਲੋਕ ਖੁਸ਼ ਨੇ, ਲੋਕ ਬਨਵਾੜੀ ਦੇ ਲੋਕਾਂ ਨੂੰ ਜਦੋਂ ਦਾ ਪਤਾ ਲੱਗਿਆ ਕਮਿਊਨਿਟੀ ਸੈਂਟਰ ਬਣਨ ਜਾ ਰਿਹਾ, ਉਹ ਖੁਸ਼ ਹੈ। ਉਹ ਇਹ ਕਹਿੰਦੇ ਵੀ ਸਾਡੇ ਬਨਵਾੜੀ ਵੱਲ ਤਾਂ ਅੱਜ ਤੱਕ ਕਿਸੇ ਨੇ ਝਾਕਿਆ ਹੀ ਨਹੀਂ ਸੀਗਾ। ਪਰ ਅਸੀਂ ਇੱਕੋ ਹੀ ਗੱਲ ਕਹੀ ਸੀ ਕਿ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਦਾ ਝਾੜੂ ਜਦੋਂ ਚੱਕਿਆ ਸੀਗਾ, ਸਾਡੇ ਮਹਾਰਾਜ ਦੇ ਮੰਦਿਰ ਵਿੱਚ ਜਾ ਕੇ ਚੱਕਿਆ ਸੀਗਾ, ਬਾਲਮੀਕੀ ਜੀ ਦੇ ਮੰਦਿਰ 'ਚ ਜਾ ਕੇ ਚੱਕਿਆ ਸੀਗਾ, ਤਾਂ ਉਸੇ ਦੇ ਤਹਿਤ ਅੱਜ ਜਿਹੜੇ ਸਾਡੇ ਸਾਥੀ ਝਾੜੂ ਨਾਲ ਜੁੜੇ ਹੋਏ ਨੇ, ਤਾਂ ਇਹਨਾਂ 'ਚ ਇੱਕ ਅਲੱਗ ਹੀ ਜੋਸ਼ ਹੈ ਕਿ ਅਸੀਂ ਵੀ ਉਸ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਹਾਂ, ਹਿੱਸਾ ਬਣ ਗਏ ਹਾਂ ਜਿਹੜੀ ਪਾਰਟੀ ਆਮ ਲੋਕਾਂ ਦੀ, ਗਰੀਬਾਂ ਦੀ, ਦਲਿਤਾਂ ਦੀ ਲੜਾਈ ਲੜ ਰਹੀ ਹੈ, ਉਹਨਾਂ ਬਾਰੇ ਸੋਚ ਰਹੀ ਹੈ। ਤਾਂ ਅੱਜ ਅਸੀਂ ਵੀ ਸਾਰੇ ਉਸ ਪਾਰਟੀ ਦਾ ਹਿੱਸਾ ਬਣੇ ਹਾਂ।
ਮੈਮ, ਵਾਰਡਬੰਦੀ ਨੂੰ ਲੈ ਕੇ ਅ, ਵਿਰੋਧੀ ਲੋਕ ਕਾਫੀ ਮਤਲਬ ਜਿਹੜਾ ਇਤਰਾਜ਼ ਜਤਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਵਾਰਡਬੰਦੀ ਕੋਈ ਅੱਜ ਤਾਂ ਹੋਈ ਨਹੀਂ, ਹਰ ਦਸ, ਮੇਰੇ ਖਿਆਲ ਦਸ ਸਾਲਾਂ ਬਾਅਦ ਵਾਰਡਬੰਦੀ ਹੁੰਦੀ ਹੈ। ਤਾਂ ਇਹਨਾਂ ਨੇ ਤਾਂ ਰੌਲਾ ਹੀ ਪਾਉਣਾ। ਪਹਿਲਾਂ ਵਾਰਡਬੰਦੀ ਹੋਈ ਸੀ, ਅਸੀਂ ਤਾਂ ਬੋਲੇ ਨਹੀਂ ਸੀ ਵੀ ਜੋ ਕਰਤਾ। ਇਹਨਾਂ ਦਾ ਕੰਮ ਹੀ ਰੌਲਾ ਪਾਉਣਾ ਵਿਰੋਧੀਆਂ ਦਾ, ਕਿਉਂਕਿ ਇਹਨਾਂ ਨੇ ਨਾ ਇੱਕ ਆਪਦੇ ਗੜ੍ਹ ਬਣਾ ਰੱਖੇ ਆ ਵੀ ਇਹ ਤਾਂ ਮੇਰਾ ਹੀ ਗੜ੍ਹ ਹੈ। ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਦਸ ਸਾਲਾਂ ਬਾਅਦ ਵਾਰਡਬੰਦੀ ਹੁੰਦੀ ਹੈ, ਪਹਿਲਾਂ ਵੀ ਹੋਈ ਸੀ, ਪਹਿਲਾਂ ਕਿਉਂ ਨਹੀਂ ਬੋਲੇ? ਪਹਿਲਾਂ ਜੋ ਵਾਰਡਬੰਦੀ ਇਹਨਾਂ ਨੇ ਕੀਤੀਆਂ ਸੀ, ਮੈਂ ਦੇਖਦੀ ਸੀਗੀ ਗਲੀ 'ਚ ਦੋ ਘਰ ਹੈ, ਸਾਹਮਣੇ ਵਾਲਾ ਦੂਜੇ ਵਾਰਡ 'ਚ, ਇੱਧਰਲਾ ਦੂਜੇ ਵਾਰਡ 'ਚ। ਇੱਕ ਪਹਿਲਾਂ ਤਾਂ ਇੰਨਾ ਬੁਰਾ ਹਾਲ ਸੀ, ਇੱਕ ਘਰ ਦੀਆਂ ਚਾਰ ਵੋਟਾਂ, ਦੋ ਦੂਸਰੇ ਵਾਰਡ 'ਚ, ਦੋ ਦੂਸਰੇ ਵਾਰਡ 'ਚ। ਅਸੀਂ ਉਹ ਚੀਜ਼ਾਂ ਨਹੀਂ ਕੀਤੀਆਂ, ਅਸੀਂ ਲੋਕਾਂ ਦੀ ਸੁਵਿਧਾ ਦੇ ਅਨੁਸਾਰ ਵਾਰਡਬੰਦੀਆਂ ਕੀਤੀਆਂ। ਬਾਕੀ ਮੈਂ ਇਹੀ ਕਹੂੰਗੀ, ਜਿਵੇਂ ਮੈਂ ਉਸ ਦਿਨ ਬਨੂੜ ਵੀ ਕਿਹਾ ਸੀ, ਮੇਰਾ ਕੰਮ ਹੈ ਕੰਮ ਕਰਨਾ, ਇਹ ਜੋ ਬੋਲਦੇ ਆ ਬੋਲਦੇ ਰਹਿਣ, ਉਹਦੀ ਜਨਤਾ ਹੀ ਜਵਾਬ ਦਿੰਦੀ ਹੈ ਔਰ ਜਨਤਾ ਹੀ ਜਵਾਬ ਦੇਊਗੀ।
ਮੈਡਮ, ਬਨੂੜ ਸਬ ਡਿਵੀਜ਼ਨ ਬਣਨ ਜਾ ਰਹੀ ਹੈ, ਖੁਸ਼ੀ ਵਾਲੀ ਖਬਰ ਹੈ, ਸਾਰੇ ਪਾਸੇ ਅਹ, ਲੋਕ ਖੁਸ਼ ਹੋ ਰਹੇ ਨੇ ਇਸ ਨੂੰ ਲੈ ਕੇ। ਕਿੰਨੀ ਕੁ ਜਲਦੀ ਇਹਦਾ ਪ੍ਰੋਸੈਸ ਹੋਊਗਾ?
ਬਹੁਤ ਜਲਦੀ ਨੋਟੀਫਿਕੇਸ਼ਨ ਹੋ ਚੁੱਕੀ ਹੈ, ਤਾਂ ਹੁਣ ਜਲਦੀ ਬਸ ਤਿਆਰੀਆਂ ਨੇ ਸਾਰੀਆਂ, ਜਲਦੀ ਹੀ ਕੰਮ ਸ਼ੁਰੂ ਹੋ ਜਾਊਗਾ ਤਾਂ ਕਿ ਜਿਹੜੀਆਂ ਲੋਕਾਂ ਦੀ ਖੱਜਲ ਖੁਆਰੀ ਸੀ ਉਹ ਦੂਰ ਕੀਤੀ ਜਾਵੇ। ਮੈਂਨੇ ਇੱਕ ਗੱਲ ਕਹੀ ਸੀ ਬਨੂੜ, ਜਦੋਂ ਮੈਂ ਜਾਂਦੀ ਸੀ ਇਲੈਕਸ਼ਨਾਂ ਤੋਂ ਪਹਿਲਾਂ, ਬਨੂੜ ਵਾਲਿਆਂ ਨੇ ਇਹ ਕਿਹਾ ਸੀ ਵੀ ਸਾਡੇ ਨਾਲ ਮਤਰੇਆ ਵਿਹਾਰ ਹੋ ਰਿਹਾ। ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਕੋਈ ਵੀ ਕੰਮ ਹੈ ਬਨੂੜ ਤੋਂ ਹੀ ਸ਼ੁਰੂ ਕਰਾਂਗੇ। ਤੁਸੀਂ ਦੇਖੋ, ਸਾਡਾ ਮੁਹੱਲਾ ਕਲੀਨਿਕ ਪਹਿਲਾਂ ਆਇਆ, ਉਹ ਬਨੂੜ ਆਇਆ। ਸਾਡਾ ਸਕੂਲ ਆਫ ਐਮੀਨੈਂਸ ਬਣਿਆ, ਉਹ ਬਨੂੜ ਆਇਆ।
ਹਜ਼ਾਰਾਂ ਕੀ ਮੈਂ ਕਹਿੰਦੀ ਹਾਂ, ਕਰੋੜਾਂ ਦੇ ਕੰਮ ਸੜਕਾਂ ਗਲੀਆਂ ਦੇ ਚੱਲ ਰਹੇ ਆ, ਜਿਹੜੀਆਂ ਗਲੀਆਂ ਸੜਕਾਂ ਤੇ ਕਿਸੇ ਨੇ ਚਾਲੀ ਚਾਲੀ ਸਾਲ ਤੋਂ ਕੋਈ ਇੱਟ ਵੀ ਨਹੀਂ ਲਾਈ ਸੀ, ਉਹ ਕੰਮ ਚੱਲ ਰਹੇ ਹੈ। ਤੇ ਅੱਜ ਅਸੀਂ ਸਬ ਡਿਵੀਜ਼ਨ ਦਾ ਵਾਅਦਾ ਕਰਕੇ, ਤਹਿਸੀਲ ਦਾ ਵਾਅਦਾ ਕਰਕੇ ਆਏ ਸੀਗੇ। ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮਾਨਯੋਗ ਸੀ ਐਮ ਸਾਹਿਬ ਨੇ ਬੰਨੋ ਮਾਈ ਮੰਦਿਰ ਤੇ, ਤੁਹਾਨੂੰ ਵੀ ਯਾਦ ਹੋਊਗਾ ਜਦੋਂ ਰੋਡ ਸ਼ੋਅ ਵਾਲੀ ਗੱਡੀ ਦੇ ਉੱਤੇ ਖੜ੍ਹ ਕੇ ਕਿਹਾ ਸੀ ਕਿ ਬੰਨੋ ਮਾਈ ਦਾ ਮੰਦਿਰ ਹੈ, ਇਹਨੂੰ ਬੰਨੋ ਮਾਈ ਦਾ ਸ਼ਹਿਰ ਹੈ, ਇਹਨੂੰ ਅਸੀਂ ਤੁਹਾਡੀ ਮੰਗ ਜ਼ਰੂਰ ਪੂਰੀ ਕਰਕੇ ਤਹਿਸੀਲ ਬਣਾਵਾਂਗੇ। ਅੱਜ ਅਸੀਂ ਉਹ ਵਾਅਦਾ ਪੂਰਾ ਕੀਤਾ ਹੈ।
ਮੈਡਮ, ਸ਼ਹਿਰ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ ਪ੍ਰਵੀਨ ਛਾਬੜਾ ਪਾਰਟੀ ਛੱਡ ਸਕਦੇ ਨੇ, ਕੀ ਫਰਕ ਪਏਗਾ ਉਹਨਾਂ ਦੇ ਜਾਣ ਨਾਲ?
ਦੇਖੋ ਜੀ, ਇਹ ਜਿਵੇਂ ਕਹਿੰਦੇ ਨਾ ਇਲੈਕਸ਼ਨ ਦੌਰ ਆਉਂਦਾ, ਆਉਂਦੇ ਆ ਲੋਕ, ਜਾਂਦੇ ਆ। ਜਦੋਂ ਆਮ ਆਦਮੀ ਪਾਰਟੀ ਨੂੰ ਨਹੀਂ ਕੋਈ ਫਰਕ ਪਿਆ ਤਾਂ ਕਾਂਗਰਸ ਨੂੰ ਵੀ ਪਤਾ ਹੋਊਗਾ ਵੀ ਕਿੰਨਾ ਕੁ ਫਰਕ ਪੈ ਜਾਊਗਾ। ਕੋਈ ਕਿੱਥੇ ਜਾ ਰਿਹਾ, ਮੈਂ ਮੈਨੂੰ ਉਹਨਾਂ ਬਾਰੇ ਨਹੀਂ ਪਤਾ, ਉਹ ਜਿੱਥੇ ਜਾਣਾ ਚਾਹੁੰਦੇ ਆ। ਜੋ ਕੁਛ ਲੋਕ ਪਾਰਟੀਆਂ 'ਚ ਆਉਂਦੇ ਹੀ ਸਿਰਫ ਮਤਲਬ ਲਈ ਹੈ, ਇਹ ਨਹੀਂ ਸੋਚਦੇ ਕਿ ਅਸੀਂ ਪਾਰਟੀ 'ਚ ਆ ਕੇ ਕੋਈ ਲੋਕਾਂ ਦਾ ਭਲਾ ਕਰਨਾ ਹੈ। ਕੁਛ ਲੋਕ ਆਉਂਦੇ ਹੀ ਇਹੀ ਹੈ ਕਿ ਜੀ ਅਸੀਂ ਤਾਂ ਬਸ ਐਮ ਐਲ ਏ ਬਣਨਾ ਜਾਂ ਕੋਈ ਨੇਤਾ ਬਣਨਾ। ਤੁਹਾਨੂੰ ਜਿਨ੍ਹਾਂ ਬਾਰੇ ਤੁਸੀਂ ਗੱਲ ਕਰ ਰਹੇ ਹੋ, ਤੁਹਾਨੂੰ ਪਤਾ ਪਹਿਲਾਂ ਉਹ ਅਕਾਲੀ ਦਲ ਬੀਜੇਪੀ 'ਚ ਸੀ, ਫਿਰ ਜਦੋਂ ਆਮ ਆਦਮੀ ਪਾਰਟੀ ਦਾ ਦੌਰ ਚੱਲਿਆ ਆਮ ਆਦਮੀ 'ਚ ਆ ਗਏ, ਹੁਣ ਤੁਹਾਡੇ ਅਕੋਰਡਿੰਗ ਉਹ ਕਾਂਗਰਸ 'ਚ ਜਾ ਰਹੇ ਆ, ਮੈਨੂੰ ਨਹੀਂ ਪਤਾ। ਤਾਂ ਜਿਹੜੇ ਇਹ ਲੋਕ ਬਸ ਇਹ ਸੋਚਦੇ ਆ ਕਿ ਜੀ ਸਾਡਾ ਪਲੜਾ ਕਿੱਥੇ ਜੇ ਭਾਰੀ ਹੋ ਜਾਊਗਾ ਉੱਥੇ ਹੈ। ਤਾਂ ਮੈਂ ਸਿਰਫ ਮੈਂ ਆਪਣੀ ਗੱਲ ਕਹੂੰਗੀ, ਆਮ ਆਦਮੀ ਪਾਰਟੀ ਮੇਰਾ ਪਰਿਵਾਰ ਹੈ, ਆਮ ਆਦਮੀ ਪਾਰਟੀ ਮੇਰੀ ਜਨਮਦਾਤਾ ਹੈ। ਅਸੀਂ ਆਮ ਆਦਮੀ ਪਾਰਟੀ ਨੇ ਇੱਕ ਸੇਵਾ ਦਾ ਮੌਕਾ ਦਿੱਤਾ ਹੈ, ਉਹ ਸੇਵਾ ਮੈਂ ਕਰ ਰਹੀ।
ਪਹਿਲਾਂ ਤਾਂ ਜਿੰਨੇ ਵੀ ਸਾਡੇ ਆਏ ਹੋਏ ਸਾਡੇ ਵਾਲਮੀਕ ਸਮਾਜ ਦੇ ਮੇਰੇ ਨਾਲ ਵੱਖ ਵੱਖ ਮੁਹੱਲਿਆਂ ਤੋਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅਸੀਂ ਅੱਜ ਜੁਆਇਨਿੰਗ ਜਿਹੜੀ ਕਰੀ ਹੈ, ਸਾਡੇ ਡਾਕਟਰ ਸਾਹਿਬ ਬੈਠੇ ਸਾਡੇ ਅਜੇ ਜੀ, ਉਹਨਾਂ ਨਾਲ ਸਾਡਾ ਪੁਰਾਣਾ ਬੜਾ ਪਿਆਰ ਹੈਗਾ। ਤਾਂ ਉਹਨਾਂ ਨੇ ਸਾਨੂੰ ਜਿਹੜੀ ਹੈ ਗੱਲ ਕਰੀ ਸੀਗੀ ਵੀ ਆਪਾਂ ਜੁਆਇਨਿੰਗ ਇੱਧਰ ਕਰਨੀ ਹੈ। ਅਸੀਂ ਕਾਫੀ ਟਾਈਮ ਤੋਂ ਸਾਡੀ ਗੱਲ ਚੱਲਦੀ ਰਹੀ, ਘਰੇਲੂ ਹਾਲਾਤਾਂ ਕਰਕੇ ਥੋੜ੍ਹੇ ਜਿਹੇ ਅਸੀਂ ਉੱਧਰ ਬਿਜੀ ਰਹੇ। ਤਾਂ ਅਸੀਂ ਫਿਰ ਕਿਹਾ ਸੀ ਵੀ ਨਵੇਂ ਸਾਲ ਦੇ ਵਿੱਚ ਅਸੀਂ ਨਵੀਂ ਜੁਆਇਨਿੰਗ ਕਰਾਂਗੇ, ਕਿਉਂਕਿ ਜੋ ਕਹਾਵਤ ਆ ਵੀ छोड़ो कल की बातें, कल की बात पुरानी, नए दौर में लिखेंगे हम मिलकर नई कहानी। ਕਿਉਂਕਿ ਨਵੀਂ ਕਹਾਣੀ ਜਿਹੜੀ ਹੈ ਆਮ ਆਦਮੀ ਪਾਰਟੀ ਕੀ ਸ਼ੁਰੂਆਤ ਕਰਤੀ। ਸਾਰੇ ਜਿਤਨੇ ਵੀ ਸਾਡੇ ਬਾਰਾਂ ਮਹੱਲਿਆਂ ਦੇ ਮੁਲਾਜ਼ਮ ਉਰੇ ਆਏ ਹੋਏ ਆ, ਸਾਡੇ ਸਾਥੀ, ਲਿਸਟ ਸਾਡੇ ਕੋਲ ਹੈਗੀ ਆ, ਇਕੱਲੇ ਬਨਵਾੜੀ ਦੇ ਨਹੀਂ ਹੈ, ਸਾਰੇ ਗਿਆਰਾਂ ਬਾਰਾਂ ਮਹੱਲਿਆਂ ਦੇ ਸਾਰੇ ਦੋ ਦੋ ਚਾਰ ਚਾਰ ਵਰਕਰ ਸਾਡੇ ਉੱਥੇ ਤੋਂ ਆਏ ਹੋਏ ਆ, ਜਿਹੜੇ ਇਹਨਾਂ ਨਾਲ ਜੁੜੇ ਆ ਆਪਣੇ ਆਮ ਆਦਮੀ ਪਾਰਟੀ ਨਾਲ। ਕਿ ਜਿਹੜਾ ਸ਼ਹਿਰ ਦਾ ਕੰਮ ਆ, ਅਸੀਂ ਦੇਖਿਆ ਵੀ ਜਿਹੜਾ ਪਾਣੀ ਦਾ ਮੇਨ ਮੁੱਦਾ ਉਰੇ ਪੀਣ ਦਾ, ਅਹ ਅਸੀਂ ਉਰੇ ਦੇਖਿਆ ਦੋ ਤਿੰਨ ਜਗ੍ਹਾ ਕਲੋਨੀ 'ਚ ਉੱਥੇ ਪਾਣੀ ਦੀ ਪਾਈਪਾਂ ਪੈਣ ਲੱਗ ਗਈਆਂ ਬਾਹਰ ਦੀ ਵੀ। ਸਭ ਤੋਂ ਬੜਾ ਮੁੱਦਾ ਪਾਣੀ ਦਾ ਸੀਗਾ। ਹਰ ਸਰਕਾਰ ਆਈ ਆ, ਪਾਣੀ ਬਾਰੇ ਗੱਲ ਕਰੀਏ, ਪ੍ਰੋਪਰ ਪਾਣੀ ਪ੍ਰੋਪਰ ਆਇਆ ਨਹੀਂ। ਉਹ ਗੰਦੇ ਪਾਣੀ ਦੇ ਨਾਲ ਹੀ ਸਮੱਸਿਆ। ਅੱਜ ਵੀ ਬੰਦੇ ਨੇ ਸਮਰਸੀਬਲ ਲਵਾਏ ਹੋਏ ਆ, ਪਰ ਇਹ ਜਿਹੜੀ ਸਮਰਸੀਬਲ ਦੀ ਜਿਹੜੀ ਘਾਟ ਪੂਰੀ ਕਰਦੇ ਹੋਏ ਟਾਈਮ ਲੱਗਦਾ ਕੰਮ ਨੂੰ, ਉਹ ਮੇਰੇ ਖਿਆਲ ਨਾਲ ਜਲਦਬਾਜ਼ੀ ਛੇਤੀ ਜ- ਜਿਹੜੀ ਹੈ ਉਹ ਪੂਰੀ ਹੋ ਜਾਏਗੀ। ਇਸ ਕਰਕੇ ਕੰਮ ਨੂੰ ਦੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਲੱਗੇ ਹਾਂ।
ਕਾਫੀ ਵੱਡਾ ਕਾਫਲਾ ਜਿਹੜਾ ਤੁਹਾਡਾ ਅੱਜ ਸ਼ਾਮਲ ਹੋ ਰਿਹਾ ਹੈ, ਕਿਸ ਤਰ੍ਹਾਂ ਦਾ ਅੱਗੇ ਪ੍ਰਭਾਵ ਰਹੂਗਾ ਆਮ ਆਦਮੀ ਪਾਰਟੀ?
ਦੇਖੋ, ਸਾਡੇ ਮੈਂ ਤੁਹਾਨੂੰ ਦੱਸਿਆ, ਸਾਡੇ ਬਾਰਾਂ ਮਹੱਲੇ ਆ ਵਾਲਮੀਕੀਆਂ ਦੇ। ਸਾਡੇ ਸਾਰੇ ਵਾਲਮੀਕੀ ਸਮਾਜ ਦੇ ਲੀਡਰ ਸਾਹਿਬਾਨ ਨੂੰ ਜਿਹੜੇ ਜਿਹੜੇ ਅਸੀਂ ਅਹੁਦੇਦਾਰ ਬਣਾਏ ਹੋਏ ਆ ਡਾਕਟਰ ਅੰਬੇਦਕਰ ਵਾਲਮੀਕੀ ਸਭਾ ਵੱਲੋਂ, ਉਹ ਸਾਰੇ ਅਸੀਂ ਉਰੇ ਆਏ ਹੋਏ ਆ ਇਹਨਾਂ ਦੇ ਵਾਸ ਮੈਡਮ ਕੋਲ। ਅਸੀਂ ਆਪਣੇ ਦਿਲ ਤੋਂ ਆਪਣੀ ਜੁਆਇਨਿੰਗ ਕਰਨ ਆਏ ਆ ਵੀ ਅਸੀਂ ਇਹਨਾਂ ਦੇ ਕੰਮ ਨੂੰ ਦੇਖਦੇ ਹੋਏ, ਮੁੱਖ ਕੰਮ ਨੂੰ ਦੇਖਦੇ ਹੋਏ ਇਹਨਾਂ ਨਾਲ ਖੜੇ ਆ ਵੀ ਅਸੀਂ ਸਰਕਾਰਾਂ ਦੇਖੀਆਂ, ਪਰ ਜੋ ਇਹਨਾਂ ਨੇ ਗੱਲ ਕਰੀ ਆ, ਕਹੀ ਆ ਸ਼ਹਿਰ ਰਾਜਪੁਰੇ ਵਾਸਤੇ, ਉਹ ਕੰਮ ਹੋਇਆ।
ਮੈਡਮ, ਕਿਹੜੀ ਨੀਤੀਆਂ ਤੋਂ ਤੁਸੀਂ ਪ੍ਰਭਾਵਿਤ ਹੋ ਕੇ ਵੱਡੀ ਤਾਦਾਦ ਵਿੱਚ ਜੁਆਇਨਿੰਗ ਕਰੀ ਹੈ?
ਦੇਖੋ ਦੇਖੋ ਇਹਨਾਂ ਦੀ ਨੀਤੀ ਦੇਖੋ, ਮਤਲਬ ਕਿ ਜ਼ਿਆਦਾਤਰ ਇਹਨਾਂ ਨੇ ਜੋ ਵੀ ਹੈ ਨਾ, ਛੋਟੇ ਵਰਕਰ ਨੂੰ ਜ਼ਿਆਦਾ ਇਹਨਾਂ ਨੇ ਉੱਪਰ ਚੱਕਣ ਦੀ ਕੋਸ਼ਿਸ਼ ਕਰੀ ਆ ਵੀ ਸਾਡੇ ਤੋਂ ਜਿੰਨਾ ਕੰਮ ਹੋਵੇ, ਜੋ ਵੀ ਵਰਕਰ ਹੈ ਛੋਟਾ। ਜਿਵੇਂ ਕਿ ਅੱਜ ਡਾਕਟਰ ਸਾਹਿਬ ਦੀ ਅਸੀਂ ਇੰਟਰਵਿਊ ਸੁਣ ਰਹੇ ਸੀਗੇ, ਦਸ ਲੱਖ ਦਾ ਬੀਮਾ, ਉਹ ਚਾਹੇ ਰਿਕਸ਼ੇ ਵਾਲਾ ਹੋ ਜਾਂ ਰੇਹੜੀ ਵਾਲਾ ਹੋ ਜਾਂ ਕੋਈ ਮੁਲਾਜ਼ਮ ਹੋ, ਸਾਰੇ ਦੇ ਵਾਸਤੇ ਉਹ ਦਸ ਲੱਖ ਦਾ ਜਿਹੜਾ ਹੈਗਾ ਉਹ ਮਤਲਬ ਪੰਦਰਾਂ ਤਰੀਕ ਤੱਕ ਉਹਨਾਂ ਨੇ ਐਲਾਨ ਕਰਤਾ ਵੀ ਉਹ ਕਰ ਦੇਣੇ ਸਿਰਫ ਆਧਾਰ ਕਾਰਡ ਦੇ ਨਾਲ, ਵੀ ਜਦੋਂ ਆਧਾਰ ਕਾਰਡ ਔਰ ਉਸਦਾ ਪੈਨ ਕਾਰਡ ਚਲਿਆ ਜਾਏਗਾ ਤਾਂ ਸਮਝੋ ਉਸ ਦਿਨ ਤੇ ਉਸਨੂੰ ਉਹ ਲਾਗੂ ਹੋ ਜਾਏਗਾ। ਅਸੀਂ ਇਹ ਨੀਤੀਆਂ ਹੀ ਆ, ਜੇ ਬੰਦੇ ਨੂੰ ਦਸ ਲੱਖ ਦਾ ਬੀਮਾ ਮਿਲ ਜੇ ਫ੍ਰੀ ਚ, ਗਰੀਬ ਬੰਦੇ ਨੂੰ ਤਾਂ ਹੋਰ ਕਿਆ ਚਾਹੀਦਾ।
ਔਰ ਮੈਡਮ ਨੀਨਾ ਮਿੱਤਲ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਸੋ ਦੇਖੋ, ਰਾਜਪੁਰੇ ਦੇ ਵਿੱਚ ਤਾਂ ਗੱਲ ਕਰੀਏ ਆਪਾਂ, ਉਹਦੇ ਸਾਨੂੰ ਐਸੀ ਕੋਈ ਪ੍ਰੋਬਲਮ ਆਈ ਨਹੀਂ। ਦੇਖੋ, ਜਿਵੇਂ ਕਿ ਕੋਈ ਪਾਣੀ ਦੀ ਜਿਹੜੀ ਪ੍ਰੋਬਲਮ ਆ, ਉਹ ਸੋਲਵ ਕਰਾ ਰਹੇ ਆ। ਸਾਡੇ ਬਨਵਾੜੀ 'ਚ ਇੱਕ ਕਮਿਊਨਿਟੀ ਸੈਂਟਰ ਬਣਨ ਜਾ ਰਿਹਾ, ਇੱਕ ਪ੍ਰਤਾਪ ਕਲੋਨੀ ਦੇਖੋ, ਸੜਕ ਇਤਨੀ ਬੜੀ ਇਤਨੀ ਦੇਰ ਤੇ ਸਾਰੀ ਟੁੱਟੀ ਹੋਈ ਸੀ ਕਾਫੀ ਸਰਕਾਰਾਂ ਦੇ ਟਾਈਮ 'ਚ, ਪਰ ਆ ਕੇ ਇਹਨਾਂ ਨੇ ਦੇਖੋ ਪ੍ਰਤਾਪ ਕਲੋਨੀ ਵੀ ਜਿਹੜੀ ਹੈ ਵਰਤੀ। ਸਾਡੇ ਉੱਧਰ ਹਰੀ ਨਗਰ ਹੈਗਾ, ਉੱਥੇ ਵੀ ਪੈਰ ਦੀ ਲਾਈਨ ਸਾਰੀ ਮਨਜ਼ੂਰ ਕਰਾ ਕੇ ਦੋ ਵਾਰੀ ਸਾਡੇ ਅਸੀਂ ਆਏ ਵੀ ਆ ਉੱਥੇ, ਪਾਸ ਕਰਾ ਦਿੱਤੇ ਉਹਨਾਂ ਨੇ। ਬਹੁਤ ਤਕੜਾ ਪ੍ਰੋਜੈਕਟ ਆ ਉੱਥੇ ਵੀ। ਉਹ ਮਤਲਬ ਕਿ ਕੰਮ ਆ, ਇਸ ਕਰਕੇ ਅਸੀਂ ਸਾਰੇ ਨਾਲ ਲੱਗੇ ਆ ਕਿ ਸਾਡੀ ਜਿਹੜੀ ਜ਼ਿੰਦਗੀ ਆ ਦੁਬਾਰਾ ਤੋਂ ਸ਼ੁਰੂਆਤ ਹੋਵੇਗੀ ਪਾਣੀ ਦੇ ਨਾਲ, ਕਿਉਂਕਿ ਜਿਹੜਾ ਪਾਣੀ ਆ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦਾ, ਉਹਦੇ ਉੱਪਰ ਮੈਡਮ ਨੇ ਬੜਾ ਹੀ ਜ਼ੋਰ ਦਿਆ। ਬਾਕੀ ਤਾਂ ਕੰਮ ਚੱਲਦੇ ਰਹਿਣੇ ਆ, ਸੜਕਾਂ ਦੇ ਆ ਹੋਰ, ਪਰ ਪਾਣੀ ਦਾ ਫਿਰ ਅਸੀਂ ਇਹਨਾਂ ਦਾ welcome ਕਰਦੇ ਹਾਂ। ਇਸ ਚੀਜ਼ ਨੂੰ ਇਹੀ ਨੀਤੀਆਂ ਕਰਕੇ ਅਸੀਂ ਇਹਨਾਂ ਨਾਲ ਸਪੋਰਟ ਕਰਨਾ ਹੈ।
ਕਮਿਊਨਿਟੀ ਸੈਂਟਰ ਜਿਹੜਾ ਬਣ ਰਿਹਾ, ਕਿਸੇ ਨੇ ਸੋਚਿਆ ਨਹੀਂ ਸੀਗਾ, ਕਦੇ ਦੇਖਿਆ ਸੀ ਇੱਥੇ ਕਿੰਨੀ ਗੰਦਗੀ ਸੀ ਜੇ ਅਸੀਂ ਸ਼ੁਰੂਆਤ?
ਗੰਦਗੀ ਗੋਬਰ ਦੇ ਨਾਲ, ਹਾਂਜੀ ਹਾਂ, ਕਾਫੀ ਸਾਲਾਂ ਤੋਂ ਬਹੁਤ ਲੀਡਰ ਉੱਥੇ ਬਥੇਰਾ ਕੁਝ ਰੱਖਿਆ, ਪਰ ਉਹ ਗੱਲ ਚੱਲੀ ਨਹੀਂ ਅੱਗੇ। ਤੇ ਜੋ ਵੀ ਗੱਲ ਕਰੀਏ ਇਹਨਾਂ ਨੇ, ਉਹ ਕਹਿੰਦੇ ਜੋ ਮਰਜ਼ੀ ਹੋਵੇ, ਅਸੀਂ ਆਪਣੀ ਸਰਕਾਰ ਦੇ ਵਿੱਚ ਹੀ ਬਣਾ ਕੇ ਦਿਖਾਵਾਂਗੇ। ਤਾਂ ਫਿਰ ਆਮ ਜਿਹੜੇ ਲੋਕ ਹੈ ਉਹਨਾਂ ਨੂੰ ਜੁੜ ਜਾਣਾ ਚਾਹੀਦਾ। ਮੈਂ ਵੀ ਅਪੀਲ ਕਰਾਂਗਾ ਵੀ ਆਪਾਂ ਨੂੰ ਕੰਮ ਦੇ ਦੇਖਦੇ ਹੋਏ ਆਪਾਂ ਨੀਨਾ ਮਿੱਤਲ ਜੀ ਕੇ, ਵੈਸੇ ਵੀ ਚਲੋ ਇਹ ਨਾਲ ਹੀ ਰਹੇ ਪਹਿਲਾਂ ਵੀ, ਜਦੋਂ ਐਮਐਲਏ ਸੀ ਜਦ ਵੀ ਨਾਲ ਰਹੇ, ਤਾਂ ਐਮਐਲਏ ਬਣ ਕੇ ਤਾਂ ਇਹਨਾਂ ਦਾ ਆਪਣਾ ਘਰ ਹੀ ਸਮਝਿਆ ਨਾ ਵੀ ਮੇਰੇ ਪਰਿਵਾਰ ਦਾ ਕੰਮ ਆ, ਤੇ ਸਾਰੇ ਜਿਹੜੀ ਜਨਤਾ ਲੱਗੀ ਵੀ ਆ ਪਹਿਲਾਂ ਮੇਰੇ ਨਾਲ ਤੇ ਹੁਣ ਵੀ ਨਾਲ ਆ ਸੀ, ਇਸ ਕਰਕੇ ਜੁਆਇਨਿੰਗ ਕਰੀ ਹੈ।